ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਦੀ ਅੱਜ ਮੀਟਿੰਗ ਹੋਈ ਜਿਸ ਵਿੱਚ ਕਾਫੀ ਲੰਮੇ ਸਮੇਂ ਤੋਂ ਬਹੁਤ ਸਾਰੀਆਂ ਸ਼ਿਕਾਇਤਾਂ ਸ਼ਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋ ਪਹੁੰਚ ਰਹੀਆਂ ਸੀ ਕਿ ਜਿਹੜੇ ਆਨਲਾਈਨ ਬੱਖ-ਬੱਖ ਜਿਹੜੇ ਅਝਾਂਸੀਆਂ ਉਹ ਗੁਰੂ ਪਾਤਸ਼ਾਹ ਦੀਆਂ ਸੈਂਚੀਆਂ ਤੇ ਗੁੱਟ ਕੇ ਆਦ ਉਹ ਬੱਕਰ ਕੇ ਜਿਹੜੇ ਆ ਰੂਟੀਨ ਡਾਕ ਦੇ ਵਿੱਚ ਵੱਖ-ਵੱਖਾਂ ਤੇ ਪਹੁੰਚਾਉਂਦੇ ਆ ਜਿਸ ਵਿੱਚ ਸੰਗਤਾਂ ਵਿੱਚ ਬਹੁਤ ਭਾਰੀ ਰੋਸ ਆ ਤੇ ਅੱਜ ਧਰਮ ਪ੍ਰਚਾਰ ਕਮੇਟੀ ਨੇ ਇਹ ਫੈਸਲਾ ਕੀਤਾ ਕਿਉਂਕਿ ਇਹ ਮਾਨ ਮਰਿਆਦਾ ਗਰਬਾਣੀ ਦਾ ਇੱਕ ਗੰਭੀਰ ਮਸਲਾ ਆ ਤੇ ਅਸੀਂ ਚਾਹੁੰਦੇ ਪਈਏ ਤੁਰੰਤ ਜਿਹੜੀਆਂ ਵੀ ਏਜੰਸੀਆਂ ਇਹ ਕਾਰਜ ਕਰਦੀਆਂ ਉਹ ਸਾਰੇ ਬੰਦ ਕਰਨ ਕਿਉਂਕਿ ਰੂਟੀਨ ਦੀ ਡਾਕ ਦੇ ਵਿੱਚ ਕਈ ਹੋਰ ਵੀ ਐਸੇ ਪਦਾਰਥ ਹੁੰਦੇ ਆ ਜਿਹੜੇ ਗਰਵਾਣੀ ਦੇ ਉਹ ਸੈਂਚੀਆਂ ਤੇ ਗੋਟਕਿਆਂ ਦੇ ਨਾਲ ਜਾਂਦੇ ਆ ਜਿਹਨਾਂ ਮਰਿਆਦਾ ਦਾ ਲੰਘਣ ਹੁੰਦਾ ਤੇ ਅਸੀਂ ਅੱਜ ਇਹ ਸ਼੍ਰੀ ਕਲਤਕ ਸਾਬ ਦੇ ਜਿਹਸਦਾਰ ਸਾਹਿਬ ਨੂੰ ਵੀ ਅਪੀਲ ਕੀਤੀ ਆ ਕਿ ਇਹ ਜਿਹੜੀਆਂ ਏਜੰਸੀਆਂ ਇਹੋ ਜਿਹਿਆਂ ਜਿਹਨਾਂ ਚ ਪ੍ਰਮੁੱਖ ਤੌਰ ਤੇ ਆਵਾਜਾਉਂਦੇ ਆ ਉਹਨਾਂ ਨੂੰ ਸੱਦ ਕੇ ਤੁਰੰਤ ਇਹ ਹਦਾਇਤ ਕੀਤੀ ਜਾਵੇ ਕਿ ਇਹੋ ਜਿਹੀਆਂ ਜਿਹੜੀਆਂ ਧਾਰਮਿਕ ਖਾਸ ਕਰਕੇ ਗੁਰਬਾਣੀ ਦੇ ਨਾਲ ਸਬੰਧਤ ਕੋਈ ਗੁਟਕਾ ਸਹਿਬਾਨ ਜਾਂ ਸੈਂਚੀਆਂ ਉਹ ਤੁਰੰਤ ਉਹ ਸਾਰੇ ਬੰਦ ਕਰਨ ਦੂਜਾ ਕਿਉਂਕਿ ਮੈਂ ਕਹਿ ਸਕਦਾ ਮਾਤਾ ਗੁਜਰਕੌਰ ਜੀ ਸਿੱਖ ਪੰਥ ਦੀ ਮਾਤਾ ਜੀ ਉਹਨਾਂ ਦਾ 22 ਨਵੰਬਰ 2024 ਨੂੰ ਸ਼ਤਾਬਦੀ ਦੇ ਰੂਪ ਦੇ ਵਿੱਚ ਉਹ ਦਿਹਾੜਾ ਮਨਾਉਣ ਦਾ ਜਿਹੜਾ ਸ਼ਮਨੀ ਗੁਰਦੁਆਰਾ ਗੁਰਦੁਆਰਾ ਕਮੇਟੀ ਵੱਲੋਂ ਫੈਸਲਾ ਕੀਤਾ ਗਿਆ ਜਿਹਦਾ ਮੁੱਖ ਸਮਾਰੋਹ ਗੁਰਦੁਆਰਾ ਗੰਗਸਰ ਵਿਖੇ ਕਰਤਾਰਪੁਰ ਵਿਖੇ ਹੋਊਗਾ ਉਹ ਰੂਪਰੇਖਾ ਜਿਹੜੀ ਉਹ ਸਾਰੀ ਲੀਕ ਲਈ ਜਾਊਗੀ ਜਿਹਦੇ ਵਿੱਚ ਇੱਕ ਵੱਡਾ ਰਾਤ ਦਾ ਕੀਰਤਨ ਦਰਬਾਰ ਤੇ ਦੂਸਰੇ ਦਿਨ ਗੁਰਮਤ ਦੇ ਜਿਹੜੇ ਵੱਡੇ ਸਮਾਗਮ ਉੱਥੇ ਚੱਲੇ ਜਾਣਗੇ ਇੱਕ ਦੋ ਮੁੱਦੇ ਜਿਹੜੇ ਬਹੁਤ ਅਹਿਮ ਆ ਤੇ ਖਾਲਸਾ ਪੰਥ ਨੂੰ ਮੈਂ ਨਿਮਰਤਾ ਸਹਿਤ ਬੇਨਤੀ ਵੀ ਕਰਨੀ ਚਾਹਣਾ ਕਿ ਇਸ ਸਿਰਪਉ ਦੀ ਇੱਕ ਮਰਿਆਦਾ ਆ ਅੱਜ ਮੈਂ ਦੇਖਦਾ ਇਹ ਮਰਿਆਦਾ ਬਹੁਤ ਪੱਧਰ ਵੱਡੇ ਪੱਧਰ ਤੇ ਜਿਹੜਾ ਇਹਦਾ ਅਲੰਘਣ ਹੋ ਰਿਹਾ ਅੱਜ ਕਈ ਵਾਰੀ ਇਹੋ ਜਿਹੇ ਹਾਲਾਤਾਂ ਵਿੱਚੋਂ ਨੰਗ ਰਹੇ ਆ ਕਿ ਹਰ ਇੱਕ ਬੰਦਾ ਜਿਹੜਾ ਆ ਉਹਨੂੰ ਅਵਲਾਈਜ਼ ਕਰ ਲੇ ਲਈ ਇਹ ਸਿਰਪਉ ਦੇ ਗੱਲ ਚ ਪਾ ਦਿੰਦਾ ਜਿਹੜੀ ਕਿ ਗੁਰਮਤਿ ਕੋਰ ਅਲੰਘਣਾ ਵੀ ਆ ਤੇ ਨਾਲ ਦੀ ਨਾਲ ਮੈਂ ਇਹ ਵੀ ਦੇਖਦਾ ਕਿ ਇਹ ਮਰਿਆਦਾ ਬੜੇ ਚਿਰ ਦੀ ਸਤਗੁਰਜੀ ਦੇ ਬੰਦੇ ਦੀ ਚੱਲੀ ਰਾਹੀ ਗੁਰੂ ਕਾਲ ਤੋਂ ਪਰ ਅੱਜ ਇਹਦੀ ਮਿਸਜੁਡ ਰਿਲੇਸ਼ਨ ਇੰਨੀ ਹੋ ਰਹੀ ਆ ਅਸੀਂ ਬਿਲਕੁਲ ਵਿਰੋਧੀ ਨਹੀਂਗੇ ਸਿਰਪਾਉ ਦੀ ਜ਼ਰੂਰ ਦੇਣਾ ਚਾਹੀਦਾ ਪਰ ਉਹਦੀ ਇੱਕ ਮਰਿਆਦਾ ਕਿਹਨੂੰ ਦੇਣਾ ਤੇ ਕਿਹਨੇ ਸਿਰਪਾਉ ਜਿਹੜਾ ਆ ਉਹ ਦੇਣਾ ਤੇ ਕਿਹਨੂੰ ਦਿੱਤਾ ਜਾਣਾ ਉਹਦੀ ਇੱਕ ਮਰਿਆਦਾ ਆ ਅਕਸਰ ਦੇਖਿਆ ਗਿਆ ਕਿ ਵੱਡੇ ਗੁਰਸਥਾਨਾਂ ਤੋਂ ਜਿਹੜੇ ਸਰਪੋ ਦੀ ਪ੍ਰਾਪਤੀ ਹੁੰਦੀ ਆ ਸਾਰੇ ਚੱਕੇ ਤੇ ਗੱਡੀਆਂ ਦੀਆਂ ਡਿੱਗੀਆਂ ਛੱਡ ਦਉਂਦੇ ਆ ਤੇ ਮੈਂ ਸਮਝਦਾ ਇਹਦੇ ਨਾਲ ਫਿਰ ਇੱਕ ਵੱਡਾ ਮਰਿਆਦਾ ਦਾ ਵੀ ਲੰਘਣ ਹੁੰਦਾ ਤੇ ਜੇ ਆਪਾਂ ਸਮੁੱਚੇ ਖਾਲਸਾ ਪੰਥ ਖਾਲਸਾ ਨੂੰ ਅਸੀਂ ਅੱਜ ਧਰਮ ਪ੍ਰਚਾਰ ਕਮੇਟੀ ਨੇ ਫੈਸਲਾ ਕੀਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਪ੍ਰਬੰਧਾਂ ਇਹ ਆ ਰਹੇ ਗੁਰਦੁਆਰਾ ਸਹਿਬਾਨ ਤੇ ਸਮੁੱਚਾ ਖਾਲਸਾ ਪੰਥ ਇਹ ਪਿਰਤ ਨੂੰ ਘਟਾਵੇ ਕਢਾਉਣ ਦਾ ਕਹਿਣ ਤੋਂ ਬਾਅਦ ਲੱਖਾਂ ਕਰੋੜਾਂ ਰੁਪਏ ਕਿਸੇ ਚੰਗੇ ਕਾਰਜ ਲਈ ਲਾਏ ਜਾ ਸਕਦੇ ਆ ਮੈਂ ਕਈ ਵਾਰੀ ਇਹ ਵੀ ਦੇਖਦਾ ਕਿ ਸਟੇਜਾਂ ਦੇ ਉੱਤੇ 20 ਬੰਦੇ ਹੁੰਦੇ ਕਈ ਵਾਰੀ ਸਰਪਉ ਦੀ ਥੋੜ ਆ ਜਾਂਦੀ ਆ ਤੇ ਉਹ ਦੂਸਰੇ ਵਿਚਾਰੇ ਫਿਰ ਸ਼ਰਮਸ਼ਾਰ ਹੁੰਦੇ ਆ ਵੀ ਸਾਡੇ ਸ਼ਾਇਦ ਕੋ ਘਟ ਆਇਆ ਸਾਨੂੰ ਸਰਪਉ ਦੀ ਬਖਸ਼ਣ ਨਹੀਂ ਕੀਤੀ ਗਈ ਤੇ ਮੈਂ ਸ਼ੁਰੂ ਤੋਂ ਇਸ ਗੱਲ ਦਾ ਮੈਂ ਵਿਰੋਧੀ ਨਾ ਕਹਾਂ ਮੈਂ ਸ਼ੁਰੂ ਤੋਂ ਇਸ ਗੱਲ ਦਾ ਸਮਰਥਕ ਰਹਾ ਕਿ ਸਰਪਉ ਦੀ ਇੱਕ ਮਰਿਆਦਾ ਰੱਖੀ ਜਾਵੇ ਤੇ ਮੈਂ ਵੈਧ ਇਹ ਨਾ ਕਹਿ ਸਕਦਾ ਜੇ ਆਪਾਂ ਇਹ ਗੁਰਮਰਿਆਦਾ ਦਾ ਲੰਘਣ ਹੋਣਾ ਤੇ ਜੇ ਆਰਥਿਕ ਤੌਰ ਤੇ ਬੋਝ ਤੋਂ ਬਚਣ ਲਈ ਇੰਨੇ ਕੁ ਪੈਸੇ ਜੇ ਕਿਸੇ ਨੋਬਲ ਕਾਜ ਲਈ ਲਾ ਦਿੱਤੇ ਜਾਂ ਉਹ ਨੋਬਲ ਕਾਜ ਕੀ ਆ ਕਿ ਸਾਡੇ ਅੱਜ ਜਿਹੜੇ ਸਿੱਖ ਵਿਦਿਆਰਥੀ ਵਿਦੇਸ਼ਾਂ ਨੂੰ ਪੜਾਟ-ਪੜ ਦੌੜ ਰਹੇ ਆ ਤੇ ਜੇ ਆਪਾਂ ਉਹਨਾਂ ਨੂੰ ਇੱਥੇ ਉੱਚ ਐਜੂਕੇਸ਼ਨ ਤੋਂ ਬਾਅਦ ਕਿਸੇ ਕੰਪੀਟੀਸ਼ਨਾਂ ਦੇ ਵਿੱਚ ਪਾਈਏ ਜਿਹਦਾ ਸਾਰਾ ਖਰਚਾ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਸਰਪਉ ਦੇ ਰੂਪ ਦੇ ਵਿੱਚ ਉਹ ਜਿੰਨੀ ਬਚਤਿਆ ਉਹਨਾਂ ਤੇ ਉਹ ਖਰਚ ਕੀਤੀ ਜਾਵੇ ਤੇ ਦਸਤਾਰ ਧਾਰੀ ਬੱਚੇ ਇੰਡੀਅਨ ਐਡਮਿਨਿਸਟ੍ਰੇਟਿਵ ਸਰਵਿਸ ਇੰਡੀਅਨ ਪੁਲਿਸ ਸਰਵਿਸ ਅੰਦੇ ਵਿੱਚ ਔਰ ਈਵਨ ਪੀਸੀਐਸ ਜੁਡੀਸ਼ਰੀ ਚ ਪੀਸੀਐਸ ਸਿਵਲ ਦੇ ਵਿੱਚ ਜਾਂ ਤੇ ਆਦਿਕ ਹੋਰ ਵੱਡੀਆਂ ਪੋਸਟਾਂ ਦੇ ਉੱਤੇ ਉਹ ਆਪਣੇ ਗੁਰੂ ਪਾਤਸ਼ਾਹ ਦੀ ਦਿੱਤੀ ਮਰਿਆਦਾ ਤੇ ਉਸਤਾਦ ਧਾਰੀ ਹੋ ਕੇ ਅਨਸਾਫ਼ ਦੀਆਂ ਕੁਰਸੀਆਂ ਤੇ ਬੈਠ ਕੇ ਸਰਬੱਤ ਦੇ ਭਲੇ ਦੇ ਉਸ ਪਵਿੱਤਰ ਸੰਕਲਪ ਨੂੰ ਸੰਪੂਰਨ ਕਰਨ ਜਿਹੜਾ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤਾ ਸੀ ਸੋ ਇਸ ਕਰਕੇ ਇਹਦੇ ਤੇ ਅੱਜ ਖਾਸ ਚਰਚਾ ਹੋਈ ਕਿ ਸਿਰਪੋਂ ਦਿੱਤੇ ਜਾਣ ਪਰ ਜਿਨ੍ਹਾਂ ਨੂੰ ਮਹਾਪੁਰਸ਼ ਆ ਕੋਈ ਕੋਈ ਕਿਸੇ ਨੇ ਹੋਰ ਗੌਰਮਤ ਦੇ ਵਿੱਚ ਬੱਡੀ ਫਲਬਦੀ ਪ੍ਰਾਪਤ ਕੀਤੀ ਆ ਜਾਂ ਕੋਈ ਸਿੱਖ ਵਿਦਵਾਨ ਆ ਉਹਨਾਂ ਨੂੰ ਦਿੱਤੇ ਜਾਣ ਅੰਦਾ ਤੰਦ ਇਹਦੀ ਬਾਤੋਂ ਜਿਹੜੀ ਉਤਰਾੰਤ ਜਿਹੜੀ ਆ ਉਹ ਬੰਦ ਕੀਤੀ ਜਾਵੇ। ਦੂਸਰਾ ਪਿਛਲੇ ਦਿਨਾਂ ਦੇ ਵਿੱਚ ਸਿੰਘ ਸਾਬਾ ਵੱਲੋਂ ਵੀ ਇੱਕ ਦੇਖ ਜਾਰੀ ਹੋਇਆ ਸੀ। ਕਿ ਜਿਹੜੇ ਰਮਾਲਾ ਸਾਹਿਬ ਅਸੀਂ ਪੇਟ ਕਰਦੇ ਸਤਗੁਣਾਂ ਨੂੰ ਉਹਦੀ ਐਡੇ ਪੱਦਰ ਤੇ ਬਿਆਦਵੀ ਹੋ ਰਹੀ ਆ ਕਿ ਕਈ ਵਾਰੀ ਦਰਬਾਰ ਸਾਹਿਬ ਨੂੰ ਜਿੰਨੀਆਂ ਸੰਗਤਾਂ ਆ ਰਹੀਆਂ ਉਹਨਾਂ ਨੂੰ ਜਦਾਂ ਬੈਟਰੀ ਲਾਟਰੀ ਦੀਆਂ ਟਿਕਟਾਂ ਵੇਚੀ ਦੀਆਂ ਇਤਨਾ ਵਾਥਾਂ ਚ ਫੜ ਕੇ ਰਮਾਲੇ ਉਹਨਾਂ ਨੂੰ ਗਮਰਾ ਵੀ ਕਰਦੇ ਉਹਨਾਂ ਨੂੰ ਕਹਿੰਦੇ ਜੇ ਤੁਸੀਂ ਰਮਾਲਾ ਨਾ ਭੇਟ ਕੀਤਾ ਤੇ ਤੁਹਾਡੀ ਯਾਤਰਾ ਸਫਲ ਨਹੀਂ ਹੋਣੀ ਕਈ ਵਿਚਾਰੇ ਵੱਖ-ਵੱਖ ਥਾਵਾਂ ਤੋਂ ਆਉਂਦੇ ਆ ਜਿਹੜੇ ਇਸ ਬਸ ਇਗਨੋਰੈਂਸ ਹੁੰਦੀ ਆ ਤੇ ਇੰਨਾ ਲੱਖਾਂ ਕਰੋੜਾਂ ਰੁਪਈਆ ਜਿਹੜਾ ਚੰਗੇ ਕੰਮ ਦੇ ਲਾਇਆ ਜਾ ਸਕਦਾ ਮੈਂ ਇਹ ਨਹੀਂ ਕਹਿੰਦਾ ਰਮਾਲਾ ਸਾਹਿਬ ਭੇਟ ਕਰਨ ਦੀ ਮਰਿਆਦਾ ਹੈ ਸ੍ਰੀ ਅਖੰਡਪਾਤ ਸਾਹਿਬ ਕਿਸੇ ਨੇ ਰਖਾਇਆ ਉਹਦੀ ਸੰਪੂਰਨਤਾ ਦੇ ਉੱਤੇ ਬਾਕਾਇਦਾ ਤੌਰ ਤੇ ਰਮਾਲਾ ਸਾਹਿਬ ਭੇਟ ਕੀਤਾ ਜਾਂਦਾ ਹੈ ਇਸੇ ਤਰ੍ਹਾਂ ਕਿਸੇ ਨੇ ਸਹਿਜ ਪਾਠ ਰਖਾਇਆ ਕਿਸੇ ਨੇ ਸੁਖਮਨੀ ਸਾਹਿਬ ਦਾ ਪਾਠ ਰਖਾਇਆ ਪਰ ਜਿਹਨੇ ਅਸੀਂ ਵੱਡੀ ਤਦਾਦ ਦੇ ਵਿੱਚ ਆ ਮੈਂ ਕੱਲ ਵੀ ਬਾਬਾ ਬੁੱਢਾ ਜੀ ਦੇ ਸਥਾਨ ਤੇ ਬਹੁਤ ਵੱਡਾ ਜੋੜ ਮੇਲਾ ਚੱਲ ਰਿਹਾ ਜੀ ਉਹਦੀ ਸਮਾਪਤੀ ਹੋਣੀ ਹੈ ਤੇ ਉਹਦੇ ਨਾਲ ਹੁੰਦਾ ਕੀ ਆ ਕਿ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੇ ਸਮੁੱਚੇ ਗੁਰਦੁਆਰਾ ਸਹਿਮਾਨਾਂ ਨੂੰ ਪਿੰਡਾਂ ਦੇਆਂ ਨੂੰ ਵੀ ਸ਼ਹਿਰਾਂ ਦੇਆਂ ਨੂੰ ਵੀ ਉਹ ਦੇਖਦੇ ਆ ਵੀ ਉਹਨਾਂ ਨੂੰ ਰੱਖਣ ਨੂੰ ਥਾਂ ਨਹੀਂ ਉਹ ਵੇ ਅਲਮਾਰੀਆਂ ਭਰਦੇ ਆ ਜਿਹੜੇ ਅਲਮਾਰੀਆਂ ਖੋਲਦੇ ਆ ਉਹ ਫੇ ਸਾਰੇ ਜਿਹੜੇ ਥੱਲੇ ਧਾਤੀ ਦੇ ਡਿੱਗਦੇ ਆ ਤੇ ਉਹਦੇ ਨਾਲ ਮਰਿਆਦਾ ਦਾ ਵੀ ਲੰਘਣ ਹੁੰਦਾ ਦੂਸਰਾ ਮੈਂ ਸਮਝਦਾ ਆ ਤੇ ਜਿਹੜੇ ਕਿਸੇ ਨੇ ਡਿਸਪੋਜ਼ਲ ਕਰਨੀ ਉਹਦੀ ਉਹ ਡਿਸਪੋਜ਼ਲ ਕਹਿਣ ਤੋਂ ਬਾਅਦ ਪਈ ਉਹ ਵਰਤੇ ਤਾਂ ਜਾਂਦੇ ਨਹੀਂ ਉਹਨਾਂ ਦਾ ਸੰਸਕਾਰ ਕੀਤਾ ਜਾਂਦਾ ਤੇ ਸਾਨੂੰ ਇਹ ਦਰਪੇਸ਼ ਵੱਡੀਆਂ ਸਮੱਸਿਆਵਾਂ ਪਿਛਲੇ ਵੇਲੇ ਆਈਆਂ ਕੋਇਨਬਾਲ ਸਾਹਿਬ ਜਿਹੜੇ ਉਹਨਾਂ ਨੂੰ ਅਸੀਂ ਆਰਡਰ ਭੇਟ ਕਰਦੇ ਆ ਤੇ ਉਥੇ ਫਿਰ ਲੋਕ ਇਤਰਾਜ਼ ਕਰਦੇ ਕਿਉਂਕਿ ਇਹਦੇ ਵਿੱਚ ਸਿੰਥੈਟਿਕ ਕਪੜਾ ਵੀ ਹੁੰਦਾ। ਸੋ ਜੇ ਅੱਜ ਕੌਮ ਸਮੁੱਚੇ ਤੌਰ ਤੇ ਇਹ ਦੋ ਕਾਰਜਾਂ ਦੇ ਉੱਤੇ ਸੰਕੋਚ ਕਰ ਲੈ। ਮੈਂ ਬੰਦ ਨਹੀਂ ਕਹਿ ਰਿਹਾ ਬਾਰ-ਬਾਰ ਕਈ ਇਸ ਗੱਲ ਦੇ ਉੱਤੇ ਵੀ ਇਤਰਾਜ਼ ਕਰਨਗੇ। ਮੈਂ ਬੰਦ ਨਹੀਂ ਕਹਿ ਰਿਹਾ ਜਿਹੜੇ ਰਮਾਲਾ ਸਾਹਿਬ ਭੇਟ ਕਰਨੇ ਆ ਉਹਦੇ ਲਈ ਅਸੀਂ ਹੁਣ ਆਪਣੇ ਗੁਰਦੁਆਰਾ ਸਹਿਬਾਨਾਂ ਦੇ ਵਿੱਚ ਇੱਕ ਰਮਾਲਾ ਫੰਡ ਦੇ ਤੌਰ ਤੇ ਕਾਊਂਟਰ ਜਿਹੜਾ ਆ ਉਹ ਖੋਲਾਂਗੇ। ਉਹ ਉੱਥੇ ਆ ਕੇ ਆਪਣੇ ਪੈਸੇ ਜਮ੍ਹਾਂ ਕਰਾਵੇ ਰਮਾਲੇ ਦੇ ਆਪਣੀ ਜਫਾ ਸ਼ਕਤੀ ਅਨਸਾਰ ਉੱਥੇ ਕੋਈ ਬੰਨੋ ਗਰੀਨੇ ਵੀ ਕਿੰਨੇ ਜਮ੍ਹਾਂ ਕਰਾਉਂਦਾ ਉਹਨੂੰ ਬਕਾਇਦਾ ਰਸੀਦ ਦਿੱਤੀ ਜਾਊਗੀ ਜੇ ਸਤਖੰਡ ਤੇ ਜਾਣਾ ਉਹ ਗ੍ਰਾਂਥੀ ਆਪਣੇ ਜਿਹੜਾ ਸੇਵਾਦਾਰ ਆ ਅਰਦਾਸ ਗਿਆ ਸਿੰਘ ਉਹਨੂੰ ਰਸੀਦ ਦਿਖਾ ਲ ਕੇ ਅਰਦਾਸ ਵੀ ਕਰਾ ਸਕਦਾ ਤੇ ਜੇ ਉੱਥੇ ਪ੍ਰਸ਼ਾਦ ਜਿਹੜਾ ਰਮਾਲਾ ਸਾਹਿਬ ਵਾਲੇ ਨੇ ਦਿੱਤਾ ਜਾਂਦਾ ਉਹ ਵੀ ਦਿੱਤਾ ਜਾਊਗਾ ਸੋ ਮੇਰਾ ਕਹਿਣ ਤੋਂ ਭਾਵ ਉਹ ਜਿਹੜੀ ਮਾਇਆ ਆ ਉਹ ਚੰਗੇ ਕੌਮੀ ਨਿਸ਼ਾਨੇ ਦੀ ਜਿਹੜੀ ਸਾਡੀ ਗੁਰੂ ਸਾਹਿਬ ਨੇ ਅਰਦਾਸ ਕੀਤੀ ਜਿਹੜੀ ਸਾਨੂੰ ਹਦਾਇਤ ਕੀਤੀ ਆ ਉਹਦੇ ਪੂਰਤੀ ਲਈ ਸਾਡਾ ਜਿਹੜਾ ਕਾਰਜ ਆ ਸਰਵਤ ਦੇ ਭਲੇ ਦਾ ਉਸ ਕਾਰਜ ਦੇ ਵਿੱਚ ਇਹ ਜਿਹੜੇ ਮਾਇਆ ਆ ਉਹਨਾਂ ਦੀ ਆਉਗੀ ਕਾਰਨ ਤੇ ਇਸੇ ਤਰ੍ਹਾਂ ਸਰਪੌ ਜੇ ਸੰਕੋਚਾਂਗੇ ਤੇ ਸਰਪੌ ਦੀ ਵੀ ਜਿੰਨੀ ਆਪਾਂ ਬਚਤ ਕਰਾਂਗੇ ਤੇ ਮੈਂ ਬਾਵੇ ਨਾਲ ਕਹਿਣਾ ਕਿ ਜਿੰਨਾ ਕ ਸਾਡਾ ਪ੍ਰਬੰਧ ਆ ਜੇ ਆਪਾਂ ਇਸ ਪ੍ਰਬੰਧ ਦੇ ਵਿੱਚ ਸੰਗਤ ਨੂੰ ਮੈਂ ਬੇਨਤੀ ਕਰਦਾ ਤੁਸੀਂ ਸਹਿਯੋਗ ਕਰੋ ਸਹਜ ਜੋ ਕਹਿਣ ਤੋਂ ਭਾਵ ਤੁਹਾਡੀ ਅਸੀਂ ਸ਼ਰਧਾ ਆਪਣੀ ਭੰਗ ਹੋਣ ਦੇਣੀ ਤੁਹਾਡੀ ਮਾਇਆ ਵੀ ਸਫਲ ਹੋਣੀ ਤੁਹਾਡੀ ਆਸਥਾ ਵੀ ਪੂਰੀ ਰਹੂਗੀ ਤੇ ਜੇ ਇਹਦੇ ਵਿੱਚ ਤੁਸੀਂ ਸਾਡਾ ਸਾਰੇ ਸਹਿਯੋਗ ਕਰੋ ਤਾਂ ਮੈਂ ਬਹਿਜ ਨਾ ਕਹਿ ਸਕਦਾ ਤੁਹਾਡੀ ਕੀਤੀ ਹੋਈ ਅਰਦਾਸ ਦੀ ਇਹ ਮਾਇਆ ਜਿਹੜੀ ਆ ਉਹ ਚੰਗੇ ਕਾਰਜ ਲਈ ਉਹ ਚੰਗਾ ਕਾਰਜ ਕਹਿਣ ਤੋਂ ਭਾਵ ਜਿੱਥੋਂ ਸਾਡਾ ਗੁਰੂ ਸਾਹਿਬ ਜੀ ਨੇ ਸਾਨੂੰ ਇਹ ਸੰਕਲਪ ਬਖਸ਼ਿਸ਼ ਕੀਤਾ ਸੀ ਪ੍ਰਬੰਧ ਚੰਗੇ ਚਲਾਉਣ ਦਾ ਪ੍ਰਚਾਰ ਤੇ ਪ੍ਰਸਾਰ ਸਿੱਖੀ ਦਾ ਕਰਨ ਲਈ ਉਹਦੇ ਵਿੱਚ ਸਾਡੀ ਇਹ ਵੱਡੀ ਮਦਦਗਾਰ ਹੋਊਗੀ ਸੋ ਚੇਚੇ ਤੌਰ ਤੇ ਉੱਤੇ ਸੰਗਤਾਂ ਨੂੰ ਫਿਰ ਦੁਬਾਰਾ ਬੇਨਤੀ ਕਰਦਾ ਕਿ ਇਹ ਇੱਕ ਬੇਨਤੀ ਰੂਪ ਦੇ ਵਿੱਚ ਸਿੰਘ ਸਾਬਾਲਾਂ ਨੂੰ ਵੀ ਆਦੇਸ਼ ਹੋਇਆ ਸੀ ਤੇ ਮੈਂ ਵੀ ਆਪ ਚਾਹਣਾ ਤੇ ਸਾਡੀ ਆ ਘਰਨ ਪ੍ਰਚਾਰ ਕਮੇਟੀ ਇਹ ਮੇਰੇ ਉਧੇਦਾਰ ਦੋਇ ਸਹਿਬਾਨ ਨਾਲ ਬੈਠੇ ਜੁਲੀਅਨ ਮੀਤ ਪ੍ਰਧਾਨ ਤੇ ਜਨਕਤਰ ਸਾਹਿਬ ਤੇ ਦੂਸਰੇ ਮੈਂਬਰ ਸਹਿਬਾਨ ਕੇ ਸਾਰਿਆਂ ਦੀ ਚਾਹਨਾ ਹੈ ਕਿ ਆਪਾਂ ਸਿਰਪਾਉ ਦੀ ਜੰਗੇ ਢੰਗ ਦੇ ਨਾਲ ਜੋ ਸਾਡੀ ਮਰਿਆਦਾ ਉਹਦੇ ਅਨਸਾਰ ਹੀ ਭੇਟ ਕੀਤਾ ਜਾਵੇ ਤੇ ਭੇਟ ਵੀ ਉਹਨੂੰ ਕੀਤਾ ਜਾਵੇ ਜਿਹਦਾ ਬਣਦਾ ਆਇਆ ਹੈ ਹੱਕ ਸੋ ਇਸ ਕਰਕੇ ਬਣਦੇ ਹੱਕ ਦੇ ਵਿੱਚ ਕਿਉਂਕਿ ਮਹਾਪੁਰਸ਼ ਜਿਹੜੇ ਸੱਚਮੁੱਚੇ ਗੁਰਵਾਣੀ ਦਾ ਪ੍ਰਚਾਰ ਤੇ ਪ੍ਰਸਾਰ ਉਹਦੇ ਵਿੱਚ ਵੱਡਾ ਯੋਗਦਾਨ ਪਾਉਂਦੇ ਆ ਤੇ ਜਿਹੜੇ ਕੋਈ ਸਿੱਖ ਵਿਦਵਾਨ ਆ ਉਹ ਗੁਰੂ ਪਾਤਸ਼ਾਹ ਦੀ ਕਿਰਪਾ ਤੇ ਬਖਸ਼ਿਸ਼ ਸਰਕਾਰ ਦਾ ਆਪਣਾ ਯੋਗਦਾਨ ਪਾਉਂਦੇ ਆ ਉਹਨਾਂ ਸਾਰਿਆਂ ਨੂੰ ਭੇਟ ਕੀਤਾ ਜਾਵੇ ਤੇ ਰਮਾਲਾ ਸਾਹਿਬ ਦਾ ਚੀਚੇ ਤੌਰ ਦੇ ਉੱਤੇ ਅਸੀਂ ਜਤਨ ਕਰਾਂਗੇ ਆਉਂਦੇ ਦਿਨਾਂ ਦੇ ਵਿੱਚ ਸਾਰੇ ਕਿੰਨੇ ਸਾਡੇ ਇਸ ਘੌਰ ਇੱਕ ਪਲੇਸਿਸ ਹੈਗੀਆਂ ਜਿੱਥੇ ਸਾਡਾ ਪ੍ਰਬੰਧ ਹੈ ਆ ਉਥੇ ਰਮਾਲਾ ਸਾਹਿਬ ਨੇ ਕਾਊਂਟਰ ਖੋਲੇ ਜਾਣਗੇ ਤੁਹਾਡੀ ਮਾਇਆ ਵੀ ਸਫਲ ਹੋਊਗੀ ਤੇ ਤੁਹਾਲਾ ਤਿਲ ਫੁੱਲ ਜਿਹੜਾ ਆ ਉਹ ਸਾਲ ਬਾਅਦ ਨਸ਼ਰ ਵੀ ਕਰਿਆ ਕਰਾਂਗੇ ਜਿੱਦਾਂ ਸਾਡਾ ਗੱਜੜ ਮਹੀਨੇ ਬਾਅਦ ਛਪਦਾ ਉਹ ਇਹ ਕਲ ਦਾ ਪ੍ਰਤੀਕ ਹੋਊਗਾ ਵੀ ਜਿਹੜੀ ਤੁਹਾਡੀ ਅਰਦਾਸ ਕੀਤੀ ਮਾਇਆ ਉਹ ਚੰਗੇ ਕਾਰਜ ਵਿੱਚ ਲੱਗੀ ਕੌਮ ਦੇ ਚੰਗੇ ਭਵਿੱਖ ਲਈ ਲੱਗੀ ਇੰਨੀ ਬੇਨਤੀ ਕਰਕੇ ਸ਼੍ਰੀ ਵੰਦਾ ਜਾਚ ਕਵਾਹਿਗੁਰੂ ਜੀ ਕਾ ਕਾਲਸਾ ਵਾਹਿਗੁਰੂ ਜੀ